ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ CHAHAL, Ayurvedic ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ HEAT STROKE ਬਾਰੇ। HEAT STROKE ਨੂੰ ਆਮ ਭਾਸ਼ਾ ਦੇ ਵਿੱਚ ਲੂ ਲੱਗਣਾ ਵੀ ਕਿਹਾ ਜਾਂਦਾ ਹੈ। ਜਦੋਂ ਸਰੀਰ ਦਾ ਤਾਪਮਾਨ ਇੱਕ ਸੌ ਚਾਰ ਡਿਗਰੀ ਫਾਰਨਹਾਈਟ ਤੋਂ ਵੱਧ ਜਾਂਦਾ ਹੈ ਤਾਂ ਇਨਸਾਨ ਨੂੰ HEAT STROKE ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਜਦੋਂ ਇਨਸਾਨ ਲੰਬੇ ਸਮੇਂ ਤੱਕ ਇੱਕ ਬਹੁਤ ਜ਼ਿਆਦਾ ਗਰਮ ਐਨਵਾਇਰਮੈਂਟ ਦੇ ਵਿੱਚ ਕੰਮ ਕਰਦਾ ਹੈ ਜਾਂ ਗਰਮੀ ਦੇ ਵਿੱਚ ਲੋੜ ਤੋਂ ਵੱਧ ਫਿਜ਼ੀਕਲ ਐਕਟੀਵਿਟੀ ਕਰਦਾ ਹੈ ਤਾਂ ਇਨਸਾਨ HEAT STROKE ਤੋਂ ਗ੍ਰਸਤ ਹੋ ਜਾਂਦਾ ਹੈ। HEAT STROKE commonly ਗਰਮੀਆਂ ਦੇ ਮੌਸਮ ਵਿੱਚ ਦੇਖਣ ਨੂੰ ਮਿਲਦਾ ਹੈ। Other names of heat stroke: ਲੂ ਲੱਗਣਾ, ਹਾਈਪਰਥਰਮੀਆ, HEAT STROKE। ਕੀ HEAT STROKE ਛੱਤ ਥੱਲੇ ਰਹਿਣ ਨਾਲ ਵੀ ਹੋ ਸਕਦਾ ਹੈ ਜਾਂ ਨਹੀਂ? ਤਾਂ ਇਸ ਦਾ ਜਵਾਬ ਹੈ ਹਾਂ। HEAT STROKE ਜੇਕਰ ਇਨਸਾਨ ਛੱਤ ਥੱਲੇ ਵੀ ਰਹਿੰਦਾ ਹੈ ਤਾਂ ਵੀ HEAT STROKE ਤੋਂ ਗ੍ਰਸਤ ਹੋ ਸਕਦਾ ਹੈ। ਜੇਕਰ ਕੋਈ ਇਨਸਾਨ ਪੂਅਰਲੀ ਵੈਂਟੀਲੇਟਡ ਏਰੀਆ ਦੇ ਵਿੱਚ ਰਹਿੰਦਾ ਹੈ, ਜਿਸ ਤਰ੍ਹਾਂ ਘਰ ਦੇ ਵਿੱਚ ਸਾਰੇ ਦਰਵਾਜ਼ੇ ਅਤੇ ਖਿੜਕੀਆਂ ਨੂੰ ਬੰਦ ਕਰਕੇ ਅੰਦਰ ਬੈਠਾ ਰਹਿੰਦਾ ਹੈ ਤੇ ਕੋਈ ਕ੍ਰਾਸ ਵੈਂਟੀਲੇਸ਼ਨ ਪ੍ਰੋਪਰ ਨਹੀਂ ਹੋ ਪਾਉਂਦੀ, ਤਾਂ ਹਿਊਮਿਡਿਟੀ ਦੇ ਵਧਣ ਕਰਕੇ ਤਾਪਮਾਨ ਵੱਧ ਜਾਂਦਾ ਹੈ, ਜਿਸ ਨਾਲ ਇਨਸਾਨ ਛੱਤ ਦੇ ਥੱਲੇ ਬੈਠਾ ਹੋਣ ਦੇ ਬਾਵਜੂਦ ਵੀ HEAT STROKE ਤੋਂ ਗ੍ਰਸਤ ਹੋ ਜਾਂਦਾ ਹੈ। ਗਰਮੀ ਦੇ ਮੌਸਮ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਕ੍ਰਾਸ ਵੈਂਟੀਲੇਸ਼ਨ ਪ੍ਰੋਪਰ ਨਹੀਂ ਹੋ ਪਾਉਂਦੀ, ਅਕਸਰ ਹੀ ਉਸ ਘਰ ਦੇ ਵਿੱਚ ਰਹਿੰਦੇ ਇਨਸਾਨ HEAT STROKE ਤੋਂ ਗ੍ਰਸਤ ਹੋ ਜਾਂਦੇ ਹਨ। ਜ਼ਰੂਰੀ ਨਹੀਂ ਕਿ ਇਨਸਾਨ ਘਰ ਤੋਂ ਬਾਹਰ ਨਿਕਲ ਕੇ ਧੁੱਪ ਦੇ ਵਿੱਚ ਕੰਮ ਕਰਨ ਨਾਲ ਹੀ HEAT STROKE ਤੋਂ ਗ੍ਰਸਤ ਹੁੰਦਾ ਹੈ। ਜੇਕਰ ਇਨਸਾਨ ਪ੍ਰੋਪਰ ਕ੍ਰਾਸ ਵੈਂਟੀਲੇਸ਼ਨ ਦੇ ਵਿੱਚ ਨਹੀਂ ਰਹਿੰਦਾ ਤਾਂ ਘਰ ਦੇ ਵਿੱਚ ਮੌਜੂਦ ਹੋਣ ਦੇ ਬਾਵਜੂਦ ਵੀ ਇਨਸਾਨ HEAT STROKE ਤੋਂ ਗ੍ਰਸਤ ਹੋ ਜਾਂਦਾ ਹੈ।
ਛੋਟੇ ਬੱਚੇ ਅਤੇ ਬਜ਼ੁਰਗ ਇਨਸਾਨ, ਇਹ ਦੋਨੋਂ ਹੀ ਏਜ ਗਰੁੱਪ ਹੀਟ ਸਟ੍ਰੋਕ ਤੋਂ ਗ੍ਰਸਤ ਹੋ ਸਕਦੇ ਹਨ। ਕਾਮਨਲੀ ਬੱਚਿਆਂ ਦੇ ਵਿੱਚ ਅਤੇ ਬਜ਼ੁਰਗਾਂ ਦੇ ਵਿੱਚ ਹੀਟ ਸਟ੍ਰੋਕ ਜ਼ਿਆਦਾ ਦੇਖਣ ਨੂੰ ਮਿਲਦਾ ਹੈ। Sign and symptoms of heat stroke. High body temperature. ਇਨਸਾਨ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਸ ਨੂੰ ਬੁਖਾਰ ਹੋਇਆ ਹੋਵੇ। ਸਰੀਰ ਦੇ ਵਿੱਚੋਂ ਸੇਕ ਨਿਕਲਦਾ ਹੈ। ਇਨਸਾਨ ਥਕਾਵਟ ਮਹਿਸੂਸ ਕਰਦਾ ਹੈ। ਬੋਲਣ ਦੇ ਵਿੱਚ ਇਨਸਾਨ ਦੀ ਜ਼ਬਾਨ ਥਥਲਾਉਣ ਲੱਗ ਜਾਂਦੀ ਹੈ ਜਾਂ ਇਨਸਾਨ ਦੀ ਜ਼ਬਾਨ ਕੰਬਣ ਲੱਗ ਜਾਂਦੀ ਹੈ। ਇਨਸਾਨ ਨੂੰ ਚੱਕਰ ਆਉਂਦੇ ਹਨ। ਸਿਰ ਦਰਦ, ਚਿੜਚਿੜਾਪਨ, ਦਿਲ ਤੇਜ਼-ਤੇਜ਼ ਧੜਕਣ ਲੱਗ ਜਾਂਦਾ ਹੈ, ਹਾਰਟ ਰੇਟ ਵੱਧ ਜਾਂਦੀ ਹੈ, ਇਨਸਾਨ ਦਾ ਬਲੱਡ ਪ੍ਰੈਸ਼ਰ ਘਟ ਜਾਂਦਾ ਹੈ, ਸਾਹ ਤੇਜ਼-ਤੇਜ਼ ਚੱਲਣ ਲੱਗ ਜਾਂਦੇ ਹਨ, ਇਨਸਾਨ ਨੂੰ ਧੁੰਦਲਾ ਦਿਖਣ ਲੱਗ ਜਾਂਦਾ ਹੈ। ਹੀਟ ਸਟ੍ਰੋਕ ਤੋਂ ਗ੍ਰਸਤ ਇਨਸਾਨ ਚੱਕਰ ਖਾ ਕੇ ਗਿਰ ਜਾਂਦਾ ਹੈ। ਇਨਸਾਨ ਕਮਜ਼ੋਰੀ ਮਹਿਸੂਸ ਕਰਦਾ ਹੈ, ਜੀ ਕੱਚਾ ਹੋਣ ਲੱਗ ਜਾਂਦਾ ਹੈ, ਉਲਟੀਆਂ ਲੱਗ ਜਾਂਦੀਆਂ ਹਨ, ਸਿਰ ਦਰਦ ਹੋਣ ਲੱਗ ਜਾਂਦਾ ਹੈ, Headache. Causes of heat stroke. ਜੇਕਰ ਇਨਸਾਨ ਲੰਬੇ ਸਮੇਂ ਤੱਕ ਗਰਮ ਇਨਵਾਇਰਮੈਂਟ ਦੇ ਕੰਟੈਕਟ ਦੇ ਵਿੱਚ ਰਹਿੰਦਾ ਹੈ, ਲੰਬੇ ਸਮੇਂ ਤੱਕ ਗਰਮ ਇਨਵਾਇਰਮੈਂਟ ਦੇ ਕੰਟੈਕਟ ਦੇ ਵਿੱਚ ਰਹਿਣ ਦੇ ਨਾਲ ਹੀਟ ਸਟ੍ਰੋਕ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਹਨ। ਬਜ਼ੁਰਗ ਇਨਸਾਨ ਅਤੇ ਕਿਸੇ ਬਿਮਾਰੀ ਤੋਂ ਗ੍ਰਸਤ ਇਨਸਾਨ, ਇਹ ਦੋਨੋਂ ਹੀ ਕੈਟਾਗਰੀਜ਼ ਹੀਟ ਸਟ੍ਰੋਕ ਤੋਂ ਬਹੁਤ ਜਲਦੀ ਗ੍ਰਸਤ ਹੋ ਜਾਂਦੇ ਹਨ। ਬੱਚੇ ਅਤੇ ਬਜ਼ੁਰਗ ਇਨਸਾਨ ਅਕਸਰ ਹੀ ਹੀਟ ਸਟ੍ਰੋਕ ਤੋਂ ਗ੍ਰਸਤ ਹੋ ਜਾਂਦੇ ਹਨ। ਬਹੁਤ ਜ਼ਿਆਦਾ ਤੇਜ਼ ਧੁੱਪ ਦੇ ਵਿੱਚ ਲਗਾਤਾਰ ਐਕਸਰਸਾਈਜ਼ ਕਰਨੀ। ਜੇਕਰ ਕੋਈ ਇਨਸਾਨ ਬਹੁਤ ਤੇਜ਼ ਧੁੱਪ ਦੇ ਵਿੱਚ ਐਕਸਰਸਾਈਜ਼ ਕਰਦਾ ਹੈ ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਹ ਹੀਟ ਸਟ੍ਰੋਕ ਤੋਂ ਗ੍ਰਸਤ ਹੋ ਜਾਵੇਗਾ। ਗਰਮੀ ਦੇ ਮੌਸਮ ਦੇ ਵਿੱਚ ਜ਼ਿਆਦਾ ਭਾਰੇ ਕੱਪੜੇ ਪਾਉਣ ਨਾਲ ਵੀ ਹੀਟ ਸਟ੍ਰੋਕ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਐਲਕੋਹਲ ਦੀ ਵਰਤੋਂ ਕਰਨ ਨਾਲ ਹੀਟ ਸਟ੍ਰੋਕ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਰਹਿੰਦੇ ਹਨ। ਲਿਕੁਇਡ ਡਾਈਟ ਦੀ ਘੱਟ ਵਰਤੋਂ ਕਰਨ ਨਾਲ ਇਨਸਾਨ HEAT STROKE ਦਾ ਸ਼ਿਕਾਰ ਹੋ ਜਾਂਦਾ ਹੈ। ਰਿਸਕ ਫੈਕਟਰਸ: ਛੋਟੇ ਬੱਚੇ ਅਤੇ ਬਜ਼ੁਰਗ ਇਨਸਾਨ ਦੋਨੋਂ ਹੀ HEAT STROKE ਤੋਂ ਸ਼ਿਕਾਰ ਹੋ ਸਕਦੇ ਹਨ। ਜਿਹੜੇ ਲੋਕ ਲੇਬਰ ਦਾ ਕੰਮ ਕਰਦੇ ਹਨ, ਜਿਨ੍ਹਾਂ ਨੂੰ ਕਿ ਬਹੁਤ ਜ਼ਿਆਦਾ ਧੁੱਪ ਦੇ ਵਿੱਚ ਕੰਮ ਕਰਨਾ ਪੈਂਦਾ ਹੈ, ਉਹਨਾਂ ਦਾ HEAT STROKE ਤੋਂ ਗ੍ਰਸਤ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਖੇਤੀਬਾੜੀ ਦਾ ਕੰਮ ਕਰਨ ਵਾਲੇ ਇਨਸਾਨ, ਫਾਇਰ ਫਾਈਟਰਸ ਜਾਂ ਫੈਕਟਰੀਜ਼ ਦੇ ਵਿੱਚ ਕੰਮ ਕਰਨ ਵਾਲੇ ਲੋਕ ਜਿਹੜੇ ਕਿ ਹਾਈ ਟੈਂਪਰੇਚਰ ਦੇ ਕੰਟੈਕਟ ਦੇ ਵਿੱਚ ਰਹਿੰਦੇ ਹਨ, ਉਹ ਸਾਰੇ ਲੋਕ HEAT STROKE ਤੋਂ ਗ੍ਰਸਤ ਹੋਣ ਦੇ ਚਾਂਸਸ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹਾਈ ਹੁੰਦੇ ਹਨ। ਲਗਾਤਾਰ ਹਾਈ ਟੈਂਪਰੇਚਰ ਦੇ ਕੰਟੈਕਟ ਦੇ ਵਿੱਚ ਰਹਿਣ ਕਰਕੇ ਇਹਨਾਂ ਲੋਕਾਂ ਦੇ ਵਿੱਚ HEAT STROKE ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੁੰਦੇ ਹਨ। Lack of proper cross ventilation of air, sudden contact in hot temperature, sudden contact in high temperature, overweight, previous history of heat stroke. Complications: vital organs damage. ਜੇਕਰ ਸਹੀ ਸਮੇਂ ਤੇ HEAT STROKE ਤੋਂ ਗ੍ਰਸਤ ਇਨਸਾਨ ਨੂੰ ਫਸਟ ਏਡ ਨਹੀਂ ਮਿਲਦੀ ਅਤੇ ਉਸ ਦਾ ਪ੍ਰੋਪਰ ਟਰੀਟਮੈਂਟ ਨਹੀਂ ਕੀਤਾ ਜਾਂਦਾ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਇਨਸਾਨ ਦੇ ਵਾਈਟਲ ਆਰਗਨਸ, ਜਿਨ੍ਹਾਂ ਦੇ ਵਿੱਚ ਬ੍ਰੇਨ, ਕਿਡਨੀ ਅਤੇ ਲੰਗਸ, ਇਹਨਾਂ ਦੇ ਵਿੱਚ ਡੈਮੇਜ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹਾਈ ਹੋ ਜਾਂਦੇ ਹਨ। ਇਨਸਾਨ ਹਾਈਪੋਵੋਲਮਿਕ ਸ਼ੌਕ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਦੇ ਵਿੱਚ ਇਨਸਾਨ ਦੇ ਸਰੀਰ ਦੇ ਵਿੱਚ ਆਕਸੀਜਨ ਅਤੇ ਬਲੱਡ ਦਾ ਫਲੋ ਘਟ ਜਾਂਦਾ ਹੈ। Kidney failure, heart failure, liver failure. Few tips that will help to prevent heat stroke. ਕੁਝ ਟਿਪਸ ਜਿਨ੍ਹਾਂ ਦੀ ਵਰਤੋਂ ਨਾਲ HEAT STROKE ਤੋਂ ਬਚਿਆ ਜਾ ਸਕਦਾ ਹੈ। ਪੂਰੀਆਂ ਬਾਹਾਂ ਦੇ ਕੱਪੜੇ ਪਾ ਕੇ ਰੱਖੇ ਜਾਣ। ਗਰਮੀ ਦੇ ਮੌਸਮ ਦੇ ਵਿੱਚ ਥੋੜ੍ਹੇ ਜਿਹੇ ਲੂਜ਼ ਫਿਟਿੰਗ ਵਾਲੇ ਕੱਪੜੇ ਪਾਏ ਜਾਣ। ਘਰ ਤੋਂ ਬਾਹਰ ਨਿਕਲਦੇ ਸਮੇਂ ਅੰਬਰੇਲਾ ਦੀ ਵਰਤੋਂ ਕੀਤੀ ਜਾਵੇ।
ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਹਲਕਾ ਭੋਜਨ ਗ੍ਰਹਿਣ ਕੀਤਾ ਜਾਵੇ। ਸਰੀਰ ਨੂੰ ਹਰ ਸਮੇਂ ਹਾਈਡਰੇਟਡ ਰੱਖਿਆ ਜਾਵੇ। ਲਿਕੁਇਡ ਡਾਈਟ ਦੀ ਵਰਤੋਂ ਕੀਤੀ ਜਾਵੇ। Naturally cooling coconut water, fruit juice ਅਤੇ ਲਿਕੁਇਡ ਡਾਈਟ ਦੀ ਵਰਤੋਂ ਗਰਮੀਆਂ ਦੇ ਵਿੱਚ ਜਿੰਨੀ ਹੋ ਸਕੇ ਕੀਤੀ ਜਾਵੇ। ਜੇਕਰ ਸੰਭਵ ਹੋਵੇ ਤਾਂ ਧੁੱਪ ਦੇ ਵਿੱਚ ਘਰ ਤੋਂ ਬਾਹਰ ਨਿਕਲਣ ਤੋਂ ਬਚਾਵ ਕੀਤਾ ਜਾਵੇ। ਬਹੁਤ ਜ਼ਿਆਦਾ ਜ਼ਰੂਰੀ ਹੋਣ ਦੀ ਸੂਰਤ ਦੇ ਵਿੱਚ ਹੀ ਗਰਮੀ ਦੇ ਮੌਸਮ ਦੇ ਵਿੱਚ ਘਰ ਤੋਂ ਬਾਹਰ ਨਿਕਲਿਆ ਜਾਵੇ। Prevention: ਹਲਕੇ ਰੰਗ ਦੇ ਅਤੇ ਲੂਜ਼ ਫਿਟਿੰਗ ਵਾਲੇ ਕੱਪੜੇ ਪਾਏ ਜਾਣ। ਪੂਰੀਆਂ ਬਾਹਾਂ ਵਾਲੇ ਕੱਪੜੇ ਪਾ ਕੇ ਅਤੇ ਸਿਰ ਨੂੰ ਹੈਟ ਜਾਂ ਕਿਸੇ ਕੱਪੜੇ ਦੀ ਮਦਦ ਨਾਲ ਢੱਕ ਕੇ ਹੀ ਘਰ ਤੋਂ ਬਾਹਰ ਨਿਕਲਿਆ ਜਾਵੇ। ਸਨਸਕਰੀਨ ਲੋਸ਼ਨ ਦੀ ਵਰਤੋਂ ਕੀਤੀ ਜਾਵੇ। ਜਿੰਨਾ ਸੰਭਵ ਹੋਵੇ ਦਿਨ ਦੇ ਵਿੱਚ ਲਿਕੁਇਡ ਡਾਈਟ ਲਈ ਜਾਵੇ। ਜੇ ਕੋਈ ਗੱਡੀ ਕਿਸੇ ਜਗ੍ਹਾ ਤੇ ਪਾਰਕ ਹੋਈ ਹੋਈ ਹੈ ਤਾਂ ਉਸ ਦੇ ਵਿੱਚ ਬੈਠਣ ਤੋਂ ਗੁਰੇਜ਼ ਕੀਤਾ ਜਾਵੇ। ਧੁੱਪ ਦੇ ਵਿੱਚ ਬਾਹਰ ਨਿਕਲਣ ਤੋਂ ਪਰਹੇਜ਼ ਕੀਤਾ ਜਾਵੇ। ਐਲਕੋਹਲ ਅਤੇ ਕੈਫੀਨ ਦੀ ਵਰਤੋਂ ਨਾ ਕੀਤੀ ਜਾਵੇ। ਹੁਣ ਗੱਲ ਕਰਾਂਗੇ, ਜੇਕਰ ਕਿਸੇ ਨੂੰ ਹੀਟ ਸਟ੍ਰੋਕ ਹੋ ਜਾਂਦਾ ਹੈ ਤਾਂ ਉਸ ਨੂੰ ਕੀ ਫਸਟ ਏਡ ਦਿੱਤੀ ਜਾ ਸਕਦੀ ਹੈ। ਜੇਕਰ ਕੋਈ ਇਨਸਾਨ ਹੀਟ ਸਟ੍ਰੋਕ ਤੋਂ ਗ੍ਰਸਤ ਹੋ ਜਾਂਦਾ ਹੈ ਤਾਂ ਉਸ ਨੂੰ ਕਿਹੜੀ ਮੁੱਢਲੀ ਸਹਾਇਤਾ ਦਿੱਤੀ ਜਾ ਸਕਦੀ ਹੈ? Heat stroke first aid: ਇਨਸਾਨ ਨੂੰ ਜਲਦੀ ਤੋਂ ਜਲਦੀ ਛਾਂ ਦੇ ਵਿੱਚ ਲਿਆਂਦਾ ਜਾਵੇ। ਉਸ ਦੇ ਟਾਈਟ ਫਿਟਿੰਗ ਵਾਲੇ ਕੱਪੜਿਆਂ ਨੂੰ ਲੂਜ਼ ਕਰ ਦਿੱਤਾ ਜਾਵੇ। ਇਨਸਾਨ ਨੂੰ ਹਵਾ ਆਉਣ ਦਿੱਤੀ ਜਾਵੇ। ਉਸ ਦੇ ਆਲੇ ਦੁਆਲੇ ਘੇਰਾ ਬਣਾ ਕੇ ਨਾ ਖੜਿਆ ਜਾਵੇ। ਇੱਕ ਗਿੱਲਾ ਤੌਲੀਆ ਲੈ ਕੇ ਇਨਸਾਨ ਦੀ ਚਮੜੀ ਦੇ ਉੱਪਰ ਰੱਖ ਦਿੱਤਾ ਜਾਵੇ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਗਿੱਲਾ ਕੱਪੜਾ ਬਦਲ ਦਿੱਤਾ ਜਾਵੇ। ਹੁਣ ਗੱਲ ਕਰਾਂਗੇ ਕਿ ਹੀਟ ਸਟ੍ਰੋਕ ਤੋਂ ਗ੍ਰਸਤ ਇਨਸਾਨ ਨੂੰ ਕੀ ਨਹੀਂ ਦੇਣਾ ਚਾਹੀਦਾ।
ਜੇਕਰ ਕੋਈ ਇਨਸਾਨ HEAT STROKE ਤੋਂ ਗ੍ਰਸਤ ਹੈ ਤੇ ਉਸ ਨੂੰ ਮੁੱਢਲੀ ਸਹਾਇਤਾ ਦੀ ਲੋੜ ਹੈ, ਤਾਂ ਕਦੇ ਵੀ HEAT STROKE ਤੋਂ ਗ੍ਰਸਤ ਇਨਸਾਨ ਨੂੰ ਪੀਣ ਲਈ ਕੋਈ ਵੀ ਚੀਜ਼ ਨਾ ਦਿੱਤੀ ਜਾਵੇ। ਇਸ ਦਾ ਮੁੱਖ ਕਾਰਨ ਹੈ ਕਿ ਜਦੋਂ ਇਨਸਾਨ HEAT STROKE ਤੋਂ ਗ੍ਰਸਤ ਹੈ ਤਾਂ ਉਹ ਆਪਦੀਆਂ ਸੈਂਸਿਸ ਦੇ ਵਿੱਚ ਨਹੀਂ ਹੁੰਦਾ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਹ ਇਨਸਾਨ ਪਾਣੀ ਨੂੰ ਐਸਪੀਰੇਟ ਕਰ ਸਕਦਾ ਹੈ, ਜਿਸ ਦੇ ਨਾਲ ਇਨਸਾਨ ਦਾ ਦਮ ਘੁੱਟਣ ਦੇ ਨਾਲ ਇਨਸਾਨ ਦੀ ਮੌਤ ਹੋ ਸਕਦੀ ਹੈ। ਇਸ ਲਈ ਕਦੇ ਵੀ HEAT STROKE ਤੋਂ ਗ੍ਰਸਤ ਇਨਸਾਨ ਨੂੰ ਮੁੱਢਲੀ ਸਹਾਇਤਾ ਦੇ ਤੌਰ ਤੇ ਪੀਣ ਲਈ ਕੋਈ ਵੀ ਚੀਜ਼ ਨਾ ਦਿੱਤੀ ਜਾਵੇ, ਜਦੋਂ ਤੱਕ ਕਿ ਇਨਸਾਨ ਪੂਰੀ ਤਰ੍ਹਾਂ ਹੋਸ਼ ਦੇ ਵਿੱਚ ਨਹੀਂ ਆ ਜਾਂਦਾ। Long term effects of heat stroke. ਇਨਸਾਨ ਦੀ ਜ਼ੁਬਾਨ ਥਥਲਾਉਣ ਲੱਗਦੀ ਹੈ, ਇਨਸਾਨ ਦੀਆਂ ਮੂਵਮੈਂਟਸ ਪ੍ਰੋਪਰਲੀ ਕੋਆਰਡੀਨੇਟ ਨਹੀਂ ਹੋ ਪਾਉਂਦੀਆਂ। ਹੋਮ ਰੈਮੇਡੀਜ਼, ਜਿੰਨਾ ਹੋ ਸਕੇ ਲਿਕੁਇਡ ਡਾਈਟ ਦੀ ਵਰਤੋਂ ਕੀਤੀ ਜਾਵੇ। ਪਿਆਜ਼ ਦੀ ਵਰਤੋਂ HEAT STROKE ਦੇ ਵਿੱਚ ਰੂਟੀਨ ਖਾਣੇ ਦੇ ਵਿੱਚ ਪਿਆਜ਼ ਦੀ ਵਰਤੋਂ ਕਰਨ ਨਾਲ HEAT STROKE ਤੋਂ ਬਚਾਅ ਹੋ ਜਾਂਦਾ ਹੈ। ਗਰਮੀ ਦੇ ਮੌਸਮ ਦੇ ਵਿੱਚ ਸ਼ਿਕੰਜਵੀ, ਲੱਸੀ, ਦਹੀਂ ਇਹਨਾਂ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ। ਤਰਬੂਜ਼, ਸ਼ਿਕੰਜਵੀ, ਖਰਬੂਜਾ ਅਤੇ ਹੋਰ ਉਹ ਸਾਰੇ ਫਲ ਜਿਨ੍ਹਾਂ ਦੇ ਵਿੱਚ ਹਾਈ ਅਮਾਊਂਟ ਦੇ ਵਿੱਚ ਵਾਟਰ ਕੰਟੈਂਟ ਮੌਜੂਦ ਹੁੰਦਾ ਹੈ, ਉਹਨਾਂ ਦੀ ਵਰਤੋਂ ਗਰਮੀ ਦੇ ਵਿੱਚ ਕੀਤੀ ਜਾ ਸਕਦੀ ਹੈ। Ayurvedic treatment. Ayurvedic herbs, ਆਮਲਾ, ਸੌਂਫ, ਪੁਦੀਨਾ, ਧਨੀਆ, ਸੈਂਡਲਵੁੱਡ, ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ HEAT STROKE ਤੋਂ ਬਚਣ ਲਈ ਕੀਤੀ ਜਾ ਸਕਦੀ ਹੈ। ਲਾਈਫਸਟਾਈਲ ਚੇਂਜਸ, ਜਿਸ ਤਰ੍ਹਾਂ ਕਿ ਹਲਕੇ ਰੰਗ ਦੇ ਕਾਟਨ ਦੇ ਕੱਪੜੇ ਪਾਉਣਾ, ਲੂਜ਼ ਫਿਟਿੰਗ ਵਾਲੇ ਕੱਪੜੇ ਪਾਉਣਾ, ਧੁੱਪ ਦੇ ਵਿੱਚ ਘੱਟ ਤੋਂ ਘੱਟ ਬਾਹਰ ਨਿਕਲਣਾ, ਲਿਕੁਇਡ ਡਾਈਟ ਦੀ ਵੱਧ ਤੋਂ ਵੱਧ ਵਰਤੋਂ ਕਰਨਾ, ਧੁੱਪ ਦੇ ਵਿੱਚ ਐਕਸਰਸਾਈਜ਼ ਕਰਨ ਤੋਂ ਅਤੇ ਧੁੱਪ ਦੇ ਵਿੱਚ ਘਰ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰਨਾ।
Ayurvedic practices, ਅਭਿਅੰਗ, ਸਿਰ ਦੇ ਵਿੱਚ ਤੇਲ ਦੀ ਮਾਲਿਸ਼ ਕਰਨਾ। Ayurvedic treatment for heat stroke, ਚੰਦਨ ਆਦਿ ਤੇਲ ਦੇ ਨਾਲ ਮਾਲਿਸ਼ ਕੀਤੀ ਜਾਂਦੀ ਹੈ। ਤਕਰਧਾਰਾ। Ayurvedic herbs used in the treatment of heat stroke: ਆਮਲਾ, ਗੜੂਚੀ, ਸ਼ਤਾਵਰੀ। ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਹੀਟ ਸਟ੍ਰੋਕ ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ਜੇਕਰ ਇਨਸਾਨ ਗਰਮੀ ਦੇ ਮੌਸਮ ਦੇ ਵਿੱਚ ਹੀਟ ਸਟ੍ਰੋਕ ਤੋਂ ਬਚਣਾ ਚਾਹੁੰਦਾ ਹੈ, ਤਾਂ ਆਪਦੀ ਡੇਲੀ ਰੂਟੀਨ ਦੇ ਵਿੱਚੋਂ ਹੀਟ ਸਟ੍ਰੋਕ ਤੋਂ ਬਚਣ ਲਈ ਸਰੀਰ ਨੂੰ ਹਾਈਡਰੇਟਡ ਰੱਖਣਾ ਅਤੇ ਧੁੱਪ ਦੇ ਵਿੱਚ ਘੱਟ ਤੋਂ ਘੱਟ ਨਿਕਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੀਟ ਸਟ੍ਰੋਕ ਤੋਂ ਬਚਣ ਲਈ ਸਰੀਰ ਨੂੰ ਹਾਈਡਰੇਟਡ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।